ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਕੋਟਫੱਤਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਾਈ ਨੂੰ ਬਠਿੰਡਾ, ਬਾਈ ਲਖਵੀਰ ਸਿੰਘ ਲੱਖੇ ਦੇ ਘਰੋਂ ਦੋਸਤੋ ਵੀਡੀਓ ਆ। ਦੋ ਨਗ ਬਾਈ ਨੇ ਆਹ ਸੇਲ ਕਰਨੇ ਆ। ਦੋਵੇਂ ਮੱਝਾਂ ਵੀਰੇ ਸੂਣ ਦੇ ਕੁਛ ਕੁਛ ਦਿਨ ਇਹਨਾਂ ਦੇ ਬਾਕੀ ਆ। ਬਾਕੀ ਮੁੱਲ ਵਾਲੀ ਡਿਟੇਲ ਸਾਰੀ ਆਪਾਂ ਵੀਡੀਓ ਦੇ ਵਿੱਚ ਲਵਾਂਗੇ ਬਾਈ ਲੱਖੇ ਤੋਂ। ਬਾਈ ਦਾ ਕੰਮ ਦੋਸਤੋ ਵਪਾਰ ਦਾ ਵੀ ਆ। ਇੱਕ ਮੱਝ ਜਿਹੜੀ ਆ ਇਹ ਤਾਂ ਬਾਈ ਦੇ ਹੈਗੀ ਆ ਘਰ ਦੀ ਤੇ ਆਹ ਬਾਈ ਨੇ ਖਰੀਦੀ ਹੋਈ ਆ। ਦੋਨਾਂ ਦੀ ਡਿਟੇਲ ਮੁੱਲ ਵੀਡੀਓ ਦੇ ਵਿੱਚ ਕਰਾ ਲਾਂਗੇ। ਆਜੋ ਆਪਾਂ ਮਾਲਕ ਨਾਲ ਸਾਰੀ ਗੱਲਬਾਤ ਕਰਦੇ ਆਂ। ਹੋਰ ਲੱਖੇ ਬਾਈ, ਕੀ ਹਾਲ ਆ?
ਠੀਕ ਆ ਬਈ, ਵਧੀਆ।
ਪਹਿਲਾਂ ਆਪਣਾ ਬਾਈ ਪਿੰਡ ਆ ਗਿਆ ਕੋਟਫੱਤਾ, ਤੁੰਗ ਵਾਲੀ ਕੋਟ ਸ਼ਮੀਰ ਦੇ ਨਾਲ, ਹਨਾ?
ਹਾਂਜੀ। ਹਾਂ।
ਤੇ ਆਪਣਾ ਮੋਬਾਈਲ ਨੰਬਰ ਬੋਲ ਦੇ ਵੀਰੇ।
ਪਚਾਨਵੇਂ ਨੌ ਸੌ ਛੱਬੀ ਜ਼ੀਰੋ ਚੁਤਾਲੀ ਚੁਰਾਸੀ।
ਹੂੰ ਦੋ ਨਾਗਾ ਸੇਲ ਵਾਲੇ ਬਾਈ?
ਹਾਂਜੀ ਬਈ।
ਆ ਤਾਂ ਤੇਰੇ ਘਰ ਦੀ ਆ।
ਆ ਆਪਣੀ ਘਰ ਦੀ ਆ, ਮੈਂ ਉਹ ਖਰੀਦੀ ਹੋਈ ਆ ਬਈ।
ਠੀਕ ਆ ਬਾਈ। ਲੱਖੇ ਬਾਈ, ਇਹ ਤੋਂ ਸ਼ੁਰੂ ਕਰ ਲੈਨੇ ਆ। ਮੱਥੇ 'ਚ ਬੱਲ ਆ, ਪਿੱਛੇ ਪੈਰ ਜਿਹੜੇ ਬਾਈ ਚਿੱਟੇ ਆ, ਗਰੀਡਰ ਦੇ ਵਿੱਚ ਪੈਂਦੀ ਆ। ਕਿੰਨੇ ਦਿਨ ਅੱਜ ਰਹਿੰਦੇ ਆ ਇਹਦੇ?
ਅੱਜ ਇਹਦੇ ਇੱਕ ਤਰੀਕ ਨੂੰ ਦਿਨ ਪੂਰੇ ਆ ਬਈ, ਦੋ ਚਾਰ ਦਿਨ ਉੱਤੇ ਵੀ ਲੈ ਸਕਦੀ ਆ।
ਇੱਕ ਤਰੀਕ ਨੂੰ, ਇੱਕ ਤਰੀਕ ਦਸਵੇਂ ਮਹੀਨੇ ਨੂੰ ਦੋਸਤੋ ਦਿਨ ਪੂਰੇ ਆ।
ਹਾਂ, ਪੰਜ ਸੱਤ ਦਿਨ।
ਅੱਜ ਛੱਬੀ ਤਰੀਕ ਨੌਵੇਂ ਮਹੀਨੇ ਦੀ ਵੀਡੀਓ ਆ। ਤਕਰੀਬਨ ਪੰਜ ਸੱਤ ਦਿਨ ਤਾਂ ਹਜੇ ਇਹਦੇ ਪਏ ਆ। ਬਾਈ ਕਹਿੰਦਾ ਹੋ ਸਕਦਾ ਉੱਤੋਂ ਦੀ ਵੀ ਲੈ ਜੇ, ਹਨਾ?
ਹਾਂ, ਲੈ ਸਕਦੀ ਆ ਬਈ।
ਲੱਖੇ ਬਾਈ, ਤੇਰੇ ਕੋਲ ਕਿੰਨਾ ਕੁ ਦੁੱਧ ਦਿੰਦੀ ਰਹੀ ਆ?
ਦੁੱਧ ਬਈ ਪਹਿਲੇ ਸੂਏ ਤੇਰਾਂ ਲੀਟਰ ਸੀ, ਬਾਰਾਂ ਚੌਦਾਂ ਸਾਢੇ ਚੌਦਾਂ ਲੀਟਰ ਦਿੱਤਾ।
ਅੱਛਾ,
ਐਤਕੀ ਪੰਦਰਾਂ ਪਲੱਸ ਦੀ ਗਾਰੰਟੀ ਆ, ਕੋਈ ਮਰਜ਼ੀ ਸਾਈ ਕਰ ਲੇ, ਚਵਾ ਕੇ ਮੈਂ ਦੇ ਦਾਂਗੇ ਪੰਦਰਾਂ ਪਲੱਸ।
ਹੂੰ ਪੰਦਰਾਂ ਪਲੱਸ, ਪੰਦਰਾਂ ਕਿਲੋ ਦੀ ਬਾਈ ਕਹਿੰਦਾ ਆਪਾਂ ਗਾਰੰਟੀ ਲੈ ਲਾਂਗੇ। ਹਜੇ ਜਿਹੜੇ ਹਿਸਾਬ ਨਾਲ ਇੱਕ ਹਫ਼ਤਾ ਵੀਰੇ ਮੱਝ ਦਾ ਪਿਆ ਵੀ ਆ, ਬਾਈ ਕਹਿੰਦਾ ਹੋ ਸਕਦਾ ਉੱਤੋਂ ਦੀ ਵੀ ਦਿਨ ਲੈ ਜੇ। ਸਿੰਗਲ ਹੱਡੀ ਦੀ, ਖੁੱਲੇ ਡੁੱਲੇ ਸਰੀਰ ਦੀ ਤੇ ਵਧੀਆ ਦੋਸਤੋ ਆਪਾਂ ਕਹਿ ਸਕਦੇ ਆ। ਗੱਬਣ ਬਾਈ ਲੱਖੇ ਕਿਹੜੇ ਤੋਂ ਕਰਾਈ ਹੈ?
ਬਈ ਟੀਕਾ ਭਰਾਇਆ ਲੀਲੀ ਰਾਵੀ ਦਾ।
ਨੀਲੀ ਰਾਵੀ ਦੇ।
ਹਾਂ, ਆਪਣੇ ਪਿੰਡ ਵਾਲੇ ਡਾਕਟਰ ਤੋਂ ਹੀ ਭਰਾਇਆ।
ਠੀਕ ਆ, ਠੀਕ ਆ, ਖੋਲ ਕੇ ਤੋਰ ਲਾ ਫਿਰ ਬਾਈ। ਮੁੱਲ ਆਪਾਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਨੰਬਰ ਬਾਈ ਲੱਖੇ ਦਾ ਦੋਸਤੋ ਵੀਡੀਓ ਦੇ ਹੇਠਾਂ ਹੀ ਚੱਲੀ ਜਾਂਦਾ। ਜਿਹੜੇ ਬਾਈ ਨੂੰ ਪਸੰਦ ਆਉਂਦੀ ਆ ਕੋਲੇ ਆਇਓ, ਤਸੱਲੀ ਦੋਸਤੋ ਤੁਸੀਂ ਆਪਣੀ ਕਰਕੇ ਤਾਂ ਫਿਰ ਵੀਰ ਨਾਲ ਸੌਦਾ ਕਰ ਸਕਦੇ ਹੋ। ਬਾਕੀ ਤੀਜਾ ਸੂਆ ਸੂੰਦੀ ਆ, ਦਿਨ ਬਾਈ ਕਹਿੰਦਾ ਇੱਕ ਹਫ਼ਤਾ ਪਿਆ ਆ। ਤੁਸੀਂ ਕਰੋ ਲੇਵੇ ਦੀ ਚੈੱਕ। ਇਹ ਆਹ ਦੇਖੋ ਬਾਈ, ਹਜੇ ਢਿੱਲਾਂ, ਸਰੀਰ ਬਹੁਤ ਘੈਂਟ ਆ, ਸਿੰਗਲ ਜੀ ਹੱਡੀ ਦੀ ਤੇ ਲੇਵਾ ਜਿਹੜਾ ਲੱਗਿਆ ਨਾ, ਥਣ ਬਹੁਤ ਸੋਹਣੇ ਆ ਵੀਰੇ ਚਵਾਈ ਵਾਲੇ। ਉਧਰ ਹੀ ਮੋੜ ਲੈ ਇੱਕ ਗੇੜਾ ਹੋਰ ਦੁਬਾਰਾ ਲੱਖੇ। ਆਹ ਦੇਖੋ ਬਾਈ, ਕਰ ਲਓ ਚੈੱਕ, ਸਿੰਗਾਂ ਦੀ ਦੇਖ ਲਓ। ਇਹ ਬਾਈ ਕਹਿੰਦਾ ਆਪਣੇ ਘਰ ਦੀ ਆ ਤੇ ਦੂਜੀ ਮੱਝ ਜਿਹੜੀ ਉਹ ਆਪਾਂ ਖਰੀਦੀ ਆ। ਆਹ ਤੁਸੀਂ ਚੈੱਕ ਕਰ ਲਓ, ਨੀਲੀ ਰਾਵੀ ਦੇ ਵਿੱਚ ਪੈਂਦੀ। ਨੀਲੀ ਰਾਵੀ ਦੇ ਵੀਰ ਨੇ ਇਹਦੇ ਟੀਕਾ ਰਖਾਇਆ ਹੋਇਆ। ਹੂੰ ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਬੰਨ ਲੈ ਲੱਖੇ ਬਾਈ। ਬਾਕੀ ਤੁਹਾਨੂੰ ਮੈਂ ਕੋਲੋਂ ਦਿਖਾ ਦਿੰਦਾ। ਆਹ ਦੇਖੋ ਬਾਈ, ਲੇਵਾ ਚੈੱਕ ਕਰ ਲਓ। ਜਿਹੜੇ ਹਿਸਾਬ ਨਾਲ ਇੱਕ ਹਫ਼ਤੇ ਦੀ ਕੱਚੀ ਆ, ਢਿੱਲਾਂ ਢੁੱਲਾਂ ਵਧੀਆ ਤੇ ਬਾਕੀ ਮੌਕੇ ਤੇ ਵੀਰ ਕਹਿੰਦਾ ਬਹੁਤ ਸੋਹਣਾ ਦੁੱਧ ਲਾਉਂਦੀ ਆ। ਬਾਈ ਇਹ ਵੀ ਕਹਿੰਦਾ ਵੀ ਪੰਦਰਾਂ ਕਿਲੋ ਦੀ ਆਪਾਂ ਗਾਰੰਟੀ ਤੇ ਦੇ ਦਾਂਗੇ, ਆਪਣੇ ਨਾਲ ਸਾਈ ਕਰ ਲਏ ਬੰਦਾ, ਹਨਾ, ਚਵਾ ਕੇ ਦੁੱਧ ਦੇ ਦਾਂਗੇ। ਲੱਖੇ ਬਾਈ, ਕੀ ਭਾਅ ਕਰਦਾ?
ਭਾਅ ਇੱਕ ਸੱਤਰ ਆ ਜੀ,
ਰਿਆਤ ਹੀ ਹੈ, ਜਾਇਜ਼ ਹੀ ਹੈ।
ਬਾਕੀ ਮਾਨ ਤਾਨ ਕਰ ਦਾਂਗੇ ਜਿਹੜਾ ਵੀਰ ਭਾਈ ਆਊਗਾ ਚੱਲ ਕੇ।
ਠੀਕ ਆ, ਇੱਕ ਲੱਖ ਤੇ ਸੱਤਰ ਹਜ਼ਾਰ ਦੋਸਤੋ ਇੱਕ ਨੰਬਰ ਵਾਲੀ ਦੀ ਡਿਮਾਂਡ ਕਰੀ ਆ। ਪੰਦਰਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਤੇ ਮੈਂ ਇਹ ਘਰੋਂ ਦੇ ਦੂੰਗਾ, ਜਦੋਂ ਸੂਪ ਹੀ ਆਪਣੇ ਨਾਲ ਬੰਦਾ ਪਹਿਲਾਂ ਸਾਈ ਕਰ ਸਕਦਾ। ਨੰਬਰ ਦੋ ਤੇ ਆਇਆ ਲੱਖੇ ਬਾਈ।
ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਵੀ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ। ਕਿੰਨੇ ਕੁ ਦਿਨਾਂ ਦੀ ਹਜੇ ਕੱਚੀ ਆ?
ਇਹ ਵੀ ਪੰਜ ਸੱਤ ਦਿਨ ਹੀ ਲਊ ਬਾਈ।
ਪੰਜ ਸੱਤ ਦਿਨ ਲੈ ਜੂਗੀ।
ਹਾਂ, ਪੰਜ ਸੱਤ ਦਿਨ ਲੈ ਜੂ।
ਪੰਜ ਸੱਤ ਦਿਨ ਵੀਰ ਕਹਿੰਦਾ ਲੈ ਜਾਊ। ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ?
ਦੁੱਧ ਬਈ ਮਾਲਕ ਤਾਂ ਪੰਦਰਾਂ ਕਿੱਲੋ ਕਹਿੰਦੇ ਆ, ਪਰ ਪੰਦਰਾਂ ਦੇ ਦੂ, ਪਲੀ ਪੁਲੀ ਚੰਗੀ ਆ ਮੈਂ ਵਧੀਆ।
ਅੱਛਾ, ਪੰਦਰਾਂ ਹਜ਼ਾਰ ਹਰੇਕ ਆ ਜਾਂਦਾ, ਦੇ ਜੂਗੀ?
ਆਰਾਮਦਾਰੀ ਨਾਲ ਚਵਾ ਕੇ ਦੇ ਦਾਂਗੇ ਇਹ ਵੀ ਬਈ।
ਅੱਛਾ,
ਹਾਂ, ਸਾਈ ਕਰ ਲੈ ਕੋਈ ਮਰਜ਼ੀ ਬੰਦਾ, ਪੰਦਰਾਂ ਕਿੱਲੋ ਚਵਾ ਕੇ ਦੇ ਦਾਂਗੇ।
ਠੀਕ ਆ। ਪੰਦਰਾਂ ਕਿਲੋ ਬਾਈ ਕਹਿੰਦਾ ਇਹ ਵੀ ਆਪਾਂ ਨੂੰ ਮਾਲਕਾਂ ਨੇ ਇੰਨਾ ਕਹਿ ਕੇ ਦਿੱਤੀ ਹੋਈ ਆ। ਬਾਕੀ ਜਿਹੜੇ ਭਰਾ ਨੂੰ ਪਸੰਦ ਆਉਂਦੀ ਆ ਪਸ਼ੂ ਦੇਖ ਕੇ, ਵਿੱਚ ਤਾਂ ਬੰਦੇ ਜੱਜਮੈਂਟ ਲਾ ਦਿੰਦੇ ਆ। ਲੇਵਾ ਥਾਂ ਲੇਵਾ ਸੋਹਣਾ, ਖੋਲ ਕੇ ਲੱਖੇ ਬਾਈ ਇਹਨੂੰ ਵੀ ਤੋਰ ਲਾ। ਮੁੱਲ ਇਹਦਾ ਵੀ ਬਾਈ ਵੀਡੀਓ ਦੇ ਵਿੱਚ ਹੀ ਕਰਾਉਂਗਾ। ਨੰਬਰ ਭਰਾ ਦਾ ਜਿਹੜਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਪਿੰਡ ਤੁਹਾਨੂੰ ਆਪਾਂ ਦੱਸਤਾ, ਬਾਕੀ ਕਰ ਲਓ ਮੱਝ ਚੈੱਕ। ਵੱਡੇ ਕੱਦ ਕਾਠ, ਖੁੱਲੇ ਡੁੱਲੇ ਸਰੀਰ ਦੀ ਤੇ ਭਾਰੇ ਵਜਨ ਚ ਆ ਗਈ ਆ। ਦੇਖੋ ਦੋਸਤੋ, ਹੂੰ ਪੰਦਰਾਂ ਕਿਲੋ ਬਾਈ ਕਹਿੰਦਾ, ਇਹਦੀ ਵੀ ਆਪਾਂ ਗਾਰੰਟੀ ਲੈ ਲਾਂਗੇ। ਸਿੰਗਾਂ ਦੀ, ਮੂੰਹ ਦੀ ਚੈੱਕ ਕਰ ਲਓ। ਥੋੜਾ ਜਿਹਾ ਡਰਦੀ ਹੈ ਬਗਾਨੇ ਬੰਦੇ ਤੋਂ। ਆਹ ਦੇਖੋ, ਆਹ ਤੁਸੀਂ ਲੇਵਾ ਦੇਖ ਲਓ ਬਾਈ। ਹੂੰ ਬਣ ਲਾ ਲੱਖੀ ਬਾਈ, ਬਣ ਲਾ ਬਣ ਲਾ। ਹਾਂ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਘਰ ਆ ਜਿਹੜਾ ਦੋਸਤੋ ਕੋਟ ਫੱਤਾ ਥਾਣਾ, ਇਹਦੀ ਬੈਕ ਸਾਈਡ ਵੀਰੇ ਰਾਹ ਜਾਂਦਾਗਾ, ਉਹਦੇ ਉੱਤੇ ਹੀ ਬਾਈ ਦਾ ਘਰ ਆ। ਲੱਖੇ ਬਾਈ, ਇਹਦਾ ਕੀ ਭਾਅ ਕਰਦਾ?
ਇਹਦਾ ਵੀ ਇੱਕ ਸੱਤਰ ਆ ਜੀ।
ਇਹਦਾ ਵੀ ਇੱਕ ਸੱਤਰ, ਜਮਾ ਬਰਾਬਰ ਹੀ ਰੱਖ ਰੱਖਿਆ ਹੈ।
ਹਾਂਜੀ। ਹਾਂ।
ਠੀਕ ਹੈ। ਦੋਵਾਂ ਮੱਝਾਂ ਦਾ ਦੋਸਤੋ ਬਾਈ ਨੇ ਮੁੱਲ ਇੱਕ ਸੱਤਰ ਸੱਤਰ ਕਰਿਆ। ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਉਂਦਾ, ਕੋਲੇ ਆ ਕੇ ਤਸੱਲੀ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਬਾਕੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।